ਬੱਸ ਹੈ ਜਿਹੜੀ, ਮੈਂ ਜਿਵੇਂ ਚਲਾਉਂਦਾ ਸੀ ਉਵੇਂ ਮੇਰਾ ਕੰਡਕਟਰ ਚਲਾਉਣ ਲੱਗ ਗਿਆ, ਉਹਨੇ ਮੁੱਧੀ ਮਾਰਤੀ ਨਾ ਸੜਕ ਤੇ, ਮੁੰਡੇ ਦੀਆਂ ਲੱਤਾਂ ਕੱਟੀਆਂ ਗਈਆਂ ਸਾਡੇ ਕੰਡਕਟਰ ਦੀਆਂ, ਸਾਰੀਆਂ ਸਵਾਰੀਆਂ ਭੈਣ ਚੋ ਹਸਪਤਾਲ 'ਚ ਦਾਖਲ। ਹਾਂ, ਇਹ ਬਾਬਾ ਬੱਸਾਂ ਚਲਾਉਣੀਆਂ, ਕਿਤੇ ਕੱਟ ਮਾਰਨੀ, ਕਿਤੇ ਐਂ ਥੋੜੀ ਬੱਸ ਚੱਕੀ ਜਾਂਦੀ ਯਾਰ, ਮਜਬੂਰੀ ਆ ਉਹਦੀ। ਜਾਣ ਕੇ ਕੋਈ ਕੁੱਤੇ ਤੇ ਨਹੀਂ ਗੱਡੀ ਚੜਾਉਂਦਾ, ਨਾ ਚੜ੍ਹੇ ਹੀ ਨਾ। ਮੇਰੀ ਗੱਲ ਸੁਣ ਲਓ ਤੁਸੀਂ ਨਾ, ਮੈਂ ਤੁਹਾਨੂੰ ਕਹਿ ਦਿੰਦਾ, ਤੁਹਾਨੂੰ ਮੈਂ 1000 ਰੁਪਇਆ ਦਿੱਤਾ, ਕੁੱਤੇ ਤੋਂ ਦੀ ਲੰਘਾ ਦਿਓ, ਨਹੀਂ ਲੰਘਣੀ। ਤੁਸੀਂ ਬ੍ਰੇਕਾਂ ਮਾਰੋਗੇ, ਵੱਜਣਗੀਆਂ, ਚਾਹੇ ਚਿੜੀ ਬੈਠੀ ਆ ਮੂਹਰੇ, ਬ੍ਰੇਕਾਂ ਵੱਜਣਗੀਆਂ, ਨਹੀਂ ਵੱਜਦੀ। ਜਾਨਵਰ ਤੇ ਨਹੀਂ ਚੜ੍ਹਦੀ ਬਾਬਾ, ਜਾਣ ਕੇ ਨਹੀਂ ਚੜ੍ਹਦੀ ਗੱਡੀ। ਇਹ ਤਾਂ ਉਦੋਂ ਪ੍ਰਮਾਤਮਾ, ਜਦੋਂ ਐਕਸੀਡੈਂਟ ਹੁੰਦਾ ਨਾ ਤੁਹਾਡਾ, ਆਪਾਂ ਕਹਿ ਦਿੰਦੇ ਆ ਵੱਢਿਆ ਗਿਆ ਬੰਦਾ, ਐ ਹੋ ਗਿਆ, ਕਿ ਆਪਾਂ ਨੂੰ ਪਤਾ ਬੰਦਾ ਵੱਢਿਆ ਗਿਆ, ਬਹੁਤ ਤਕਲੀਫ ਹੋਈ ਹੋਊ, ਪਰ ਉਹ ਮਰਨ ਵਾਲੇ ਨੂੰ ਭੋਰਾ ਤਕਲੀਫ ਨਹੀਂ ਹੁੰਦੀ। ਪਰਮਾਤਮਾ ਉਸ ਟਾਈਮ ਦਿਮਾਗ ਡੈੱਡ ਕਰ ਦਿੰਦਾ। ਮੇਰੇ ਨਾਲ ਐਕਸੀਡੈਂਟ ਹੋਏ ਵੀ ਮੇਰੇ, ਮੈਨੂੰ ਪਤਾ ਹੈ, ਉਦੋਂ ਕੋਈ ਪਤਾ ਨਹੀਂ ਹੁੰਦਾ। ਮੇਰਾ ਹਿਮਾਚਲ 'ਚ ਹੋਇਆ ਸੀ ਐਕਸੀਡੈਂਟ, ਮੇਰੇ ਸਾਹਮਣੇ ਵਾਲਾ ਬੰਦਾ ਮਰ ਗਿਆ ਸੀਗਾ ਤੇ ਬੱਚਿਆਂ ਦੇ ਵੀ ਸੱਟਾਂ ਸੀ ਮੇਰਿਆਂ ਦੇ, ਤੇ ਪਰ ਉਦੋਂ ਇੱਕ ਮਿੰਟ ਲਈ ਨਾ ਦਿਮਾਗ ਜਮਾਂ ਕੰਮ ਛੱਡ ਗਿਆ, ਆਪਾਂ ਹੈ ਹੀ ਨਹੀਂ ਸੀ ਉੱਥੇ ਜਗ੍ਹਾ ਤੇ। ਇੱਕ ਮਿੰਟ ਬਾਅਦ ਚ ਮੈਨੂੰ ਸੁਰਤ ਆਈ ਹੈ ਜਦੋਂ ਸਾਰਾ ਹਾਦਸਾ ਹੋ ਗਿਆ। ਜੇ ਬੰਦੇ ਦੀ ਮੌਤ ਵੀ ਹੋਣੀ ਹੈ ਨਾ, ਉਹ ਸਕਿੰਟਾਂ 'ਚ ਹੋ ਜਾਂਦੀ ਆ। ਉਦੋਂ ਦਿਮਾਗ ਹੈ ਜਿਹੜਾ ਤੁਹਾਡਾ ਡੈੱਡ ਹੈ, ਕੋਈ ਦਰਦ ਨਹੀਂ, ਕੋਈ ਕੁਛ ਨਹੀਂ, ਤੁਸੀਂ ਇੱਕ ਮਿੰਟ 'ਚ ਖਤਮ ਹੋ। ਇਹ ਪ੍ਰਮਾਤਮਾ ਕਰਦਾ, ਇੰਨੀ ਵੀ ਨਹੀਂ ਤਕਲੀਫ ਦਿੰਦਾ ਬੰਦੇ ਨੂੰ ਉਹ। ਜੇ ਉਹਨੇ ਲਿਖੀ ਮੌਤ ਐਕਸੀਡੈਂਟ ਨਾਲ ਹੈ ਨਾ, ਉਹਨੇ ਵਿਧ ਵੀ ਬਣਾਈ ਆ ਵੀ ਨਹੀਂ, ਤੰਗ ਨਹੀਂ ਕਰਨਾ ਇਹਨੂੰ, ਤੰਗ ਨਹੀਂ ਕਰਦਾ ਉਹ।